ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਸੋ ਦਿਨ ਸਫਲ ਗਣਿਆ, ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ ਰਾਮ।
ਸੋ ਦਿਨ ਸੋ ਦਿਨ, ਸੋ ਦਿਨ ਸਫਲ ਗਣਿਆ, ਜਿਤ ਪ੍ਰਭੂ ਮਿਲਾਇਆ ਰਾਮ।
ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ ਰਾਮ। ਸਭ ਸੁਖ ਪ੍ਰਗਟਿਆ, ਦੁਖ ਦੂਰ ਪਰਾਇਆ ਰਾਮ।
ਹੋ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਹਉ ਬਲਿਹਾਰੀ ਸਤਿਗੁਰ ਚਰਣਾ, ਜੀ ਹਉ ਬਲਿਹਾਰੀ ਸਤਿਗੁਰ ਚਰਣਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ। ਅਰਦਾਸ ਕਰਦੀ ਜਾ ਰਹੀ ਹੈ। ਇਹ ਸੱਜ ਵਿਆਹੀ ਹੈ, ਡੋਲੀ ਵਿੱਚ ਬੈਠੀ ਹੈ, ਘਰ ਵਾਲਾ ਨਾਲ ਨਾਲ ਘੋੜੇ ਤੇ ਹੈ, ਕਹਾਰਾਂ ਨੇ ਡੋਲਾ ਚੁੱਕਿਆ ਹੋਇਆ, ਵਿੱਚ ਬੈਠੀ ਹੈ, ਅਥਰੂ ਕੇਰਦੀ ਬੇਨਤੀ ਕਰ ਰਹੀ ਹੈ, ਗਰੀਬ ਨਵਾਜ ਇਹ ਕੀ ਭਾਣਾ ਵਰਤਿਆ, ਇਹ ਕੀ ਕੌਤਕ ਹੋਇਆ।
ਮੈਂ ਸਿੱਖ ਦੀ ਸਪੁੱਤਰੀ ਸਰਵਰੀਏ ਦੇ ਨਾਲ ਵਿਆਹੀ ਗਈ ਹਾਂ ਤੇ ਮੈਂ ਸੁਣਿਆ ਉੱਥੇ ਬਾਣੀ ਨਹੀਂ ਪੜ੍ਹਨ ਦਿੰਦੇ, ਨਾਮ ਨਹੀਂ ਜਪਣ ਦਿੰਦੇ, ਅੰਮ੍ਰਿਤ ਵੇਲੇ ਉੱਠਣਾ ਮੁਸ਼ਕਲ ਹੋਵੇਗਾ। ਜਿੱਥੇ ਘਰ ਵਿੱਚ ਸਾਰੇ ਹੀ ਖਿਲਾਫ ਹੋਣ, ਮੈਂ ਇਕੱਲੀ ਕੀ ਕਰਾਂਗੀ? ਪਤਾ ਲੱਗਾ ਉਸ ਵੇਲੇ ਜਿਸ ਵੇਲੇ ਫੇਰੇ ਹੋ ਚੁੱਕੇ ਸਨ। ਮੇਰੇ ਪਿਤਾ ਦਾ ਸਾਇਆ ਸਿਰ ਤੇ ਹੁੰਦਾ ਤਾਂ ਇਹ ਪਾਪ ਕਦੇ ਨਾ ਹੁੰਦਾ, ਪਰ ਪਿਤਾ ਚਲਾ ਗਿਆ, ਬਾਂਹ ਪਕੜਾ ਗਿਆ ਚਾਚੇ ਦੇ ਹੱਥ। ਚਾਚੇ ਨੇ ਦਰੋਹ ਕੀਤਾ, ਸਰਵਰੀਏ ਨੂੰ ਦੇ ਦਿੱਤੀ। ਹੁਣ ਮੈਂ ਕੀ ਕਰਾਂ? ਤੂੰ ਕੋਈ ਵਿਧ ਬਣਾ, ਤੂੰ ਕਿਰਪਾ ਕਰ। ਤੇਰੇ ਘਰ ਕਿਹੜੀ ਸ਼ੈ ਦੀ ਕਮੀ ਹੈ? ਘਰ ਤਾਂ ਤੇਰੇ ਸਭ ਕੁਛ ਹੈ, ਪਰ ਜਿਸ ਦੇਹ ਕੋਈ ਬਾਗਵਾਨ ਹੋਵੇ ਤਾਂ ਦੇਵੇਂ। ਖਬਰੇ ਮੇਰੇ ਭਾਗ ਖਤਮ ਹੋ ਗਏ ਹੋਣ, ਮੇਰੇ ਪੁੰਨ ਹੋਰ ਨਾ ਹੋਵਣ ਕੋਈ, ਜਿਸ ਕਰਕੇ ਮੈਂ ਤੇਰੀ ਦਰਗਾਹੋਂ ਧੱਕੀ ਗਈ ਹਾਂ। ਤਾਂ ਫਿਰ ਮੈਂ ਬਾਣੀ ਬਿਨਾਂ ਕਿਵੇਂ ਜੀ ਸਕਾਂਗੀ? ਨਿਤਨੇਮ ਕੀਤੇ ਬਿਨਾਂ ਮੈਂ ਰੋਟੀ ਨਾ ਖਾਣ ਵਾਲੀ, ਪਾਣੀ ਨਾ ਪੀਣ ਵਾਲੀ। ਐਨੇ ਚਿਰ ਦਾ ਨੇਮ ਨਿਭਾਇਆ ਮੇਰਾ ਕੀ ਬਣੇਗਾ? ਕਹਾਰਾਂ ਨੇ ਡੋਲਾ ਚੁੱਕਿਆ ਹੋਇਆ ਹੈ, ਘਰ ਵਾਲਾ ਨਾਲ ਘੋੜੀ ਤੇ ਹੈ ਤੇ ਇਹ ਬੈਠੀ ਹੈ ਡੋਲੇ ਵਿੱਚ ਤੇ ਰੋ ਰਹੀ ਹੈ, ਹਉਕੇ ਭਰ ਰਹੀ ਹੈ। ਚਾਹੁੰਦੀ ਆ ਉੱਚੀ ਆਵਾਜ਼ ਨਾ ਨਿਕਲੇ, ਪਰ ਹਉਕੇ ਹਨ। ਕਿਸੇ ਵੇਲੇ ਬੇਬਸ ਹੋ ਕੇ ਸਾਹ ਉੱਚੀ ਵੀ ਲੈਂਦੀ ਹੈ, ਪਰ ਕਹਾਰ ਪਏ ਸਮਝਦੇ ਹਨ ਖਬਰੇ ਪੇਕਿਆਂ ਦੇ ਵਿਛੋੜੇ ਨੂੰ ਰੋ ਰਹੀ ਹੈ। ਪਰ ਕੌਣ ਜਾਣੇ ਪੇਕਿਆਂ ਦਾ ਵਿਛੋੜਾ ਨਹੀਂ, ਇਹ ਗੁਰੂ ਦਾ ਵਿਛੋੜਾ। ਜੋ ਰੋਆ ਰਿਹਾ ਹੈ ਬਾਣੀ ਦਾ ਵਿਛੋੜਾ ਹੈ। ਪੇਕਿਆਂ ਨੂੰ ਤਾਂ ਫਿਰ ਮਿਲਾਂਗੀ ਕਦੇ ਨਾ ਕਦੇ, ਪਰ ਗੁਰੂ ਨੂੰ ਕੌਣ ਮਿਲਾਏਗਾ? ਉਹ ਭਾਗ ਭਰਿਆ ਦਿਨ ਮੁੜ ਕਦੋਂ ਚੜ੍ਹੇਗਾ? ਖੁਸ਼ ਨਸੀਬ ਦਿਨ ਕਦੋਂ ਆਏਗਾ ਜਦੋਂ ਮੈਂ ਗੁਰੂ ਕੇ ਦਰਬਾਰ ਜਾਵਾਂਗੀ, ਮੱਥਾ ਟੇਕਾਂਗੀ। ਪਤਾ ਹੁੰਦਾ ਤੇ ਬੇਨਤੀ ਕਰਦੀ, ਸੱਚੇ ਪਾਤਸ਼ਾਹ ਦੇ ਦਰ ਅੱਗੇ ਜਾ ਕੇ ਪੁਕਾਰ ਕਰਦੀ ਕਿ ਗਰੀਬ ਨਵਾਜ ਮੇਰੀਆਂ ਰੇਖਾ ਬਦਲ ਦਿਓ, ਮੇਰੀ ਕਰਮ ਰੇਖ ਟਾਰ ਦਿਓ। ਇਹ ਵੀ ਮੌਕਾ ਨਾ ਮਿਲਿਆ। ਪਰ ਪਾਤਸ਼ਾਹ ਤੂੰ ਕੋਈ ਦੂਰ ਹੈ, ਤੈਨੂੰ ਕਿਹੜੀ ਗੱਲ ਦਾ ਪਤਾ ਨਹੀਂ? ਅੰਤਰਜਾਮੀ ਹੈ, ਸਰਬ ਘਟਾਂ ਦੀਆਂ ਜਾਣਨਾ ਹੈ, ਮੇਰੇ ਮਨ ਦੀ ਵੀ ਜਾਣਨਾ ਹੈ ਨਾ, ਤੇ ਫਿਰ ਜਾਣ ਬੁੱਝ ਕੇ ਨਹੀਂ ਪਿਆ ਸੁਣਦਾ। ਕੀਰਨੇ ਕਰਦੀ ਜਾ ਰਹੀ ਹੈ, ਤਾਈਏ ਜੇ ਕੰਨੀ ਆਵਾਜ਼ ਪਈ ਜਿਵੇਂ ਕੋਈ ਸ਼ਬਦ ਦੀ ਤੁਕ ਪੜ੍ਹ ਰਿਹਾ ਹੋਵੇ, ਕੋਈ ਬਾਣੀ ਗਾ ਰਿਹਾ ਹੋਵੇ ਬੜੀ ਸੁਰ ਨਾਲ, ਬੜੇ ਪਿਆਰ ਨਾਲ। ਚੁੱਪ ਕਰ ਗਈ, ਭਲਾ ਸੁਣਾਂ ਕਿੱਧਰੋਂ ਆਵਾਜ਼ ਆਈ ਹੈ, ਇਹ ਮਿੱਠੀ ਪੌਣ ਕਿੱਧਰੋਂ ਆਈ ਹੈ ਸੁੱਖ ਦਾ ਸੁਨੇਹਾ ਲੈ ਕੇ। ਜਾਂ ਚੁੱਪ ਕੀਤੀ ਤਾਂ ਕੰਨਾਂ ਨੇ ਸੁਣਿਆ, ਕੀਰਤਨੀਏ ਕੀਰਤਨ ਕਰ ਰਹੇ ਹਨ, ਸ਼ਬਦ ਦੀ ਤੁਕ ਗਾ ਰਹੇ ਹਨ। ਕਿਹੜੀ? ਧੰਨ ਸੋ ਵੇਲਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਹਉ ਬਲਿਹਾਰੀ ਸਤਿਗੁਰ ਚਰਨਾ, ਜੀ ਹਉ ਬਲਿਹਾਰੀ ਸਤਿਗੁਰ ਚਰਨਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਬਾਣੀ ਮੇਰੇ ਪਾਤਸ਼ਾਹ ਦੀ ਹੈ, ਗਾਵਣ ਵਾਲੇ ਮੇਰੇ ਵੀਰ ਪਿਆਰੇ ਗੁਰੂ ਕੇ ਸਿੱਖ ਹਨ। ਨੇੜੇ ਹੀ ਪਿਆ ਸੁਣਦਾ ਸੀ, ਜਾਪਦਾ ਕੋਈ ਵਿਧ ਬਣ ਗਈ ਹੈ, ਜਿੱਥੇ ਕੀਰਤਨ ਹੋ ਰਿਹਾ ਹੈ ਮੇਰਾ ਗੁਰੂ ਵੀ ਹੋਏਗਾ। ਗੁਰੂ ਦਾ ਪੱਲਾ ਫੜ ਕੇ ਰੋਵਾਂਗੀ, ਪੁਕਾਰ ਕਰਾਂਗੀ ਗਰੀਬ ਨਵਾਜ਼।
ਮੈਂ ਤੇਰੇ ਚਰਨਾਂ ਦੇ ਪਿਆਰ ਬਿਨਾਂ ਜੀ ਨਹੀਂ ਸਕਦੀ। ਪਾਤਸ਼ਾਹ, ਮੇਰੀ ਕਰਮ ਰੇਖਾ ਬਦਲਾ ਦੇ ਜਾਂ ਮੇਰੇ ਪਤੀ ਨੂੰ ਆਪਣਾ ਸਿੱਖ ਬਣਾ ਲਓ। ਮੇਰੇ ਸਹੁਰੇ ਪਰਿਵਾਰ ਵਿੱਚ ਵੀ ਸਿੱਖੀ ਦਾ ਬੂਟਾ ਲਾ ਦਿਓ। ਤੇ ਜੇ ਸੰਗਤ ਸ਼ਬਦ ਗਾ ਰਹੀ ਹੈ ਤੇ ਗੁਰੂ ਕਾ ਦਰਸ਼ਨ ਨਾ ਹੋਇਆ ਤਾਂ ਸੰਗਤ ਅੱਗੇ ਪੁਕਾਰ ਕਰਾਂਗੀ। ਸਾਧ ਸੰਗਤ, ਜਿਵੇਂ ਹਰੀ ਚੰਦ ਰਾਜੇ ਦੀ ਰਾਣੀ ਦੀ ਖੜਾਮ ਦੂਜੀ ਜੁੜ ਗਈ ਸੀ, ਇਸੇ ਤਰ੍ਹਾਂ ਮੇਰੀ ਵੀ ਜੋੜੀ ਜੋੜ ਦੇ। ਮੇਰਾ ਘਰ ਵਾਲਾ ਇਹ ਸਰਵਰੀਆ ਹੈ, ਮੈਂ ਸਿੱਖ ਦੀ ਸਪੁੱਤਰੀ ਹਾਂ, ਸਾਡਾ ਮਾਰਗ ਇੱਕ ਨਹੀਂ, ਸਾਡੀ ਜੋੜੀ ਜੋੜ ਦਿਓ, ਸਾਡਾ ਮਾਰਗ ਇੱਕ ਬਣਾ ਦੇ। ਕਹਾਰਾਂ ਨੂੰ ਇਸ਼ਾਰਾ ਕੀਤਾ, ਜਰਾ ਕੁ ਠਹਿਰੋ। ਉਹਨਾਂ ਨੇ ਡੋਲਾ ਰੱਖ ਦਿੱਤਾ। ਇਹ ਡੋਲੇ ਚੋਂ ਉਤਰੀ ਤੇ ਤੁਰ ਪਈ ਸੇਧ ਕਰਕੇ। ਸੋਚਿਆ ਹੁਣੇ ਆਉਂਦੀ ਹੈ, ਪਰ ਚਿਰ ਚੋਖਾ ਬੀਤ ਗਿਆ, ਉਹ ਨਾ ਆਏ। ਘਰ ਵਾਲਾ ਘਬਰਾ ਗਿਆ, ਪਤਾ ਨਹੀਂ ਕਿੱਧਰ ਗਈ। ਕਹਾਰਾਂ ਨੂੰ ਪੁੱਛਿਆ, ਕਿਹੜੇ ਪਾਸੇ ਗਈ ਹੈ, ਪਤਾ ਜੇ? ਕਿ ਹਾਂ ਜੀ, ਇਹਨਾਂ ਝਾੜੀਆਂ ਦੇ ਓਹਲੇ ਹੋਈ ਹੈ ਤੇ ਮੁੜ ਆਈ ਨਹੀਂ, ਚਿਰ ਚੋਖਾ ਹੋ ਗਿਆ। ਉਹ ਵੀ ਉਸੇ ਰਾਹ ਤੇ ਤੁਰ ਪਿਆ। ਉਹ ਬੀਬੀ ਤੁਰਦੀ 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 ਕਿੱਥੇ ਪਹੁੰਚੀ? ਜਿੱਥੇ ਛੇਵੇਂ ਪਾਤਸ਼ਾਹ ਦਾ ਦਰਬਾਰ ਲੱਗਾ ਹੋਇਆ ਸੀ। ਸੰਗਤ ਸਜ ਰਹੀ ਹੈ, ਕੀਰਤਨ ਹੋ ਰਿਹਾ ਹੈ। ਇਹ ਬੀਬੀ ਕੂੰਜ ਵਾਂਗੂ ਕੁਰਲਾਂਦੀ ਸਾਹਿਬ ਦੇ ਚਰਨਾਂ ਤੇ ਜਾ ਡਿੱਠੀ। ਗਰੀਬ ਨਵਾਜ, ਮੇਰੇ ਤੇ ਤਰਸ ਕਰੋ, ਸਾਹਿਬ ਜੀ ਮੇਰੇ ਤੇ ਰਹਿਮ ਕਰੋ। ਹਜ਼ੂਰ ਨੇ ਸਿਰ ਤੇ ਹੱਥ ਰੱਖਿਆ, ਕਿਉਂ ਬੇਟੀ, ਕੀ ਅਪਦਾ ਪਈ ਹੈ ਤੈਨੂੰ, ਕਿਸ ਵਾਸਤੇ ਐਡੀ ਦਰਦਨਾਕ ਪੁਕਾਰ ਕਰ ਰਹੀ ਹੈ? ਗਰੀਬ ਨਵਾਜ, ਮੇਰਾ ਵਿਆਹ ਹੋ ਗਿਆ, ਉਹ ਤਾਂ ਤੇਰੇ ਬਸਤਰਾਂ ਤੋਂ ਪਿਆ ਜਾਪਦਾ, ਤੇਰੇ ਕੱਪੜੇ ਹਨ ਉਹੀ ਜੋ ਲਾਵਾਂ ਫੇਰਿਆਂ ਤੇ ਹੁੰਦੇ ਹਨ, ਪਰ ਤੂੰ ਕੱਲੀ ਹੈ ਬੇਟੀ, ਤੇਰਾ ਘਰ ਵਾਲਾ ਗਰੀਬ ਨਵਾਜ ਉਹ ਕਿਵੇਂ ਆਉਂਦਾ? ਜੇ ਮੈਂ ਕਹਿੰਦੀ ਤਾਂ ਮੈਨੂੰ ਵੀ ਨਾ ਆਉਣ ਦਿੰਦਾ, ਮੈਂ ਤਾਂ ਕੋਈ ਬਹਾਨਾ ਕਰਕੇ ਆਈ ਹਾਂ, ਡੋਲੀ ਵਿੱਚ ਬੈਠੀ ਉਤਰ ਕੇ ਆਈ ਹਾਂ ਗਰੀਬ ਨਵਾਜ ਤੇਰੇ ਚਰਨ ਪਰਸਨ ਵਾਸਤੇ, ਤੇਰੇ ਦਰ ਤੇ ਇੱਕ ਆਖਰੀ ਪੁਕਾਰ ਕਰਨ ਵਾਸਤੇ ਕਿ ਮੈਂ ਜਾ ਰਹੀ ਹਾਂ, ਮੁੜ ਪਤਾ ਨਹੀਂ ਇਹ ਦਿਨ ਸੁਭਾਗਾ ਹਯਾਤੀ ਵਿੱਚ ਆਵੇਗਾ ਕਿ ਨਾ ਆਵੇਗਾ। ਬੇਟੀ ਐਡੀ ਨਿਰਾਸ਼ਤਾ, ਐਡੀ ਨਿਰਾਸ਼ੀ ਹੋ ਗਈ ਹੈ, ਗਰੀਬ ਨਵਾਜ ਉਹ ਸਰਵਰੀਏ ਹਨ।
ਇੱਕ ਮੇਰਾ ਘਰ ਵਾਲਾ ਮੇਰੇ ਜੋੜ ਦਾ ਹੁੰਦਾ, ਮੇਰੇ ਧਰਮ ਦਾ ਹੁੰਦਾ, ਮੇਰੇ ਪਿਆਰ ਵਿੱਚ ਹੁੰਦਾ, ਤਾਂ ਵੀ ਮੈਂ ਸ਼ੁਕਰ ਮਨਾਉਂਦੀ। ਉਹ ਜਾਣੇ ਸਾਰੇ ਘਰ ਦੇ ਦੁਸ਼ਮਣ ਹਨ, ਘਰ ਵਾਲਾ ਤਾਂ ਮੇਰਾ ਹੈ। ਪਰ ਪਾਤਸ਼ਾਹ ਉਹ ਵੀ ਸਰਵਰੀਆ ਹੈ, ਉਹ ਵੀ ਰੋਜ਼ ਸਵੇਰੇ ਉੱਠ ਕੇ ਕਬਰ ਨੂੰ ਮੱਥਾ ਟੇਕੇਗਾ ਤੇ ਫਿਰ ਮੈਨੂੰ ਆਖੇਗਾ ਤੂੰ ਵੀ ਟੇਕ, ਮੈਂ ਕੀ ਕਰਾਂਗੀ? ਤੇਰੇ ਚਰਨਾਂ ਤੇ ਸਿਰ ਝੁਕਿਆ, ਕਿਸੇ ਹੋਰ ਦੇ ਅੱਗੇ ਝੁਕ ਸਕਦਾ ਹੈ? ਸਿੱਖ ਸਿਰ ਦੇ ਸਕਦਾ ਹੈ, ਸਿਰ ਝੁਕਾ ਨਹੀਂ ਸਕਦਾ ਦੂਜੀ ਥਾਂ। ਇੱਧਰ ਇਹ ਬੇਨਤੀ ਕਰ ਰਹੀ ਹੈ, ਉਧਰੋਂ ਘਰ ਵਾਲਾ ਤੁਰਿਆ ਸੇਧ ਕਰਕੇ ਤੇ ਉਹ ਵੀ ਥੋੜੀ ਕੁ ਦੂਰ ਆਣ ਕੇ ਪਹੁੰਚਿਆ। ਸਾਹਮਣੇ ਕੀ ਡਿਠੁਸ ਕਿ ਕੋਈ ਅਨੋਖਾ ਜਿਹਾ ਦਰਬਾਰ ਹੈ, ਕੋਈ ਇਸ ਦਰਬਾਰ ਦਾ ਅਨੋਖਾ ਜਿਹਾ ਮਾਲਿਕ ਹੈ, ਜਿਹਦੇ ਚਰਨਾਂ ਤੇ ਸਿਰ ਧਰ ਕੇ ਪਈ ਹੈ, ਰੋ ਰਹੀ ਹੈ ਔਰ ਉਹ ਇਸ ਦੇ ਸਿਰ ਤੇ ਹੱਥ ਫੇਰ ਰਿਹਾ ਹੈ, ਇੰਜ ਜਿਵੇਂ ਕੋਈ ਪਿਤਾ ਆਪਣੀ ਬਚੜੀ ਦੇ ਸਿਰ ਤੇ ਹੱਥ ਰੱਖਦਾ ਹੋਵੇ। ਸੋਚਦਾ ਇਹ ਕੌਣ ਹੈ? ਇਹ ਜਿਤਨੇ ਅੱਗੇ ਪਿੱਛੇ ਸੱਜੇ ਖੱਬੇ ਬੈਠੇ ਹਨ, ਇਹ ਕੌਣ ਹਨ? ਇਹ ਕੀ ਲੱਗਦੇ ਹਨ ਇਸ ਦੇ? ਇਹਨਾਂ ਸੋਚਾਂ ਵਿੱਚ ਖੜਾ ਸੀ ਕਿ ਮੇਰੇ ਸਾਹਿਬ ਨੇ ਆਖਿਆ, ਉੱਠ ਬੇਟੀ, ਤੇਰਾ ਪਤੀ ਵੀ ਆ ਗਿਆ, ਤੇਰਾ ਸਿਰ ਝੁਕਾਇਆ ਸਫਲ ਹੋਇਆ, ਤੇਰੇ ਮਸਤਕ ਦੀਆਂ ਰੇਖਾ ਬਦਲ ਚੁੱਕੀਆਂ ਹਨ। ਬੇਟੀ ਆਪਣੇ ਪਤੀ ਨੂੰ ਵੀ ਬੁਲਾ ਲੈ। ਢਲੇ ਲੋਹੇ ਤੇ ਜਿਸ ਵੇਲੇ ਚੋਟ ਪੈਂਦੀ ਹੈ ਕੁਛ ਬਣ ਜਾਂਦਾ ਹੈ, ਇਸ ਵੇਲੇ ਇਹਦਾ ਮਨ ਢਲ ਰਿਹਾ ਹੈ। ਸੱਦ ਲੈ ਬੇਟੀ, ਉਸਦੇ ਸਿਰ ਤੇ ਵੀ ਹੱਥ ਰੱਖਾਂ ਤੇ ਰੇਖਾ ਬਦਲ ਦਿਆਂ, ਜੋੜੀ ਜੁੜ ਜਾਵੇ ਤੁਹਾਡੀ। ਪਿਛਾਂ ਪਰਤ ਕੇ ਤੱਕਿਆ ਤਾਂ ਸੱਚਮੁੱਚ, ਪਰ ਹੈ ਜੇ ਘੋੜੇ ਤੇ ਹੀ ਚੜਿਆ। ਹੱਥ ਜੋੜ ਬੋਲੀ, ਜੇ ਇੱਥੋਂ ਤੱਕ ਆ ਗਏ ਐ, ਚਾਰ ਕਦਮ ਅੱਗੇ ਵੀ ਆ ਜਾ, ਪਰ ਘੋੜੇ ਤੋਂ ਲਹਿ ਕੇ। ਇਹ ਮੇਰੇ ਪਾਤਸ਼ਾਹ ਦਾ ਦਰਬਾਰ ਹੈ, ਇੱਥੇ ਜਿਸਨੇ ਵੀ ਪਿਆਰ ਨਾਲ ਸਿਰ ਝੁਕਾਇਆ ਉਸਦੇ ਮਸਤਕ ਦੀਆਂ ਰੇਖਾ ਪਲਟ ਗਈਆਂ। ਹਜ਼ੂਰ ਨੇ ਵੀ ਨਜ਼ਰ ਕੀਤੀ, ਸਵੱਲੀ ਨਜ਼ਰ ਨਾਲ ਵੇਖਿਆ, ਮਿਹਰ ਦੀ ਨਜ਼ਰ ਨਾਲ ਵੇਖਿਆ, ਉਸ ਨਜ਼ਰ ਨਾਲ ਵੇਖਿਆ ਜਿਸ ਨਜ਼ਰ ਨਾਲ ਅੱਕ ਨੂੰ ਅੰਬ ਲਾਏ ਸਨ। ਇਸ ਦਾ ਮਨ ਬਦਲਿਆ, ਇਹਨੂੰ ਵੀ ਗੁਰੂ ਆਪਣਾ ਜਾਪਿਆ, ਆਪਣਾ ਇੰਜ ਜਾਪਿਆ ਜਿਵੇਂ ਮੇਰੇ ਕੋਈ ਜੁਗਾਂ ਦਾ ਵਿਛੜਿਆ ਅਤੀ ਮਿੱਤਰ ਮੇਰੇ ਸਾਹਮਣੇ ਹੋਵੇ ਤੇ ਮੈਨੂੰ ਇਸ਼ਾਰੇ ਕਰਦਾ ਹੋਵੇ ਵੀ ਆ ਮਿਲਣ ਦਾ ਵੇਲਾ ਹੈ, ਇਸ ਵੇਲੇ ਨਾ ਮਿਲਿਓ ਤੇ ਮੁੜ ਤਾਰੀਖ ਜੁਗਾਂ ਦੀ ਪੈ ਜਾਏਗੀ। ਧਾ ਕੇ ਗਿਆ, ਉਲਰ ਕੇ ਚਰਨਾਂ ਤੇ ਡੱਠਾ। ਇੱਕ ਸੋਹਣੇ ਚਰਨ ਤੇ ਇਸ ਬਚੜੀ ਦਾ ਸਿਰ ਹੈ, ਦੂਜੇ ਚਰਨ ਤੇ ਇਸ ਦੇ ਪਤੀ ਦਾ ਸਿਰ ਹੈ। ਹਜ਼ੂਰ ਨੇ ਦੋਵਾਂ ਸਿਰਾਂ ਤੇ ਦੋਵੇਂ ਹੱਥ ਟਿਕਾਏ ਹੋਏ ਹਨ।
ਬੜਾ ਸਵਾਦ ਆਇਆ, ਬੜਾ ਰਸ ਆਇਆ, ਗੁੱਟ ਹੋਇਆ ਰਸ ਵਿੱਚ, ਡੁੱਬ ਡੁੱਬ ਅੱਖਾਂ ਭਰੀਆਂ, ਸਿਰ ਚੁੱਕਿਆ ਤੇ ਮੇਰੇ ਸਾਹਿਬ ਦੇ ਸੁੰਦਰ ਮੁਖੜੇ ਵੱਲ ਤੱਕਿਆ ਤੇ ਝੂਮ ਗਿਆ। ਫਿਰ ਮਾਨੋ ਅੱਜ ਚਕੋਰ ਨੇ ਚੰਦਰਮਾ ਡਿੱਠਾ, ਚਕਵੀ ਨੇ ਸੂਰਜ ਤੱਕਿਆ, ਮਛਲੀ ਨੂੰ ਪਾਣੀ ਮਿਲਿਆ। ਹੁਣ ਪਤਾ ਲੱਗਾ ਕਿ ਮੈਂ ਅੱਜ ਜੀਵਨ ਵਿੱਚ ਆਇਆ। ਅਬ ਮੋਏ ਜੀਵਨ ਪਦਵੀ ਪਾਈ, ਮੈਂ ਮੋਇਆ ਪਿਆ ਸਾਂ, ਅੱਜ ਮੈਂ ਜੀ ਉੱਠਿਆ। ਸੁਰਤ ਜੋ ਜੀ ਪਈ, ਜਿਹਦੀ ਸੁਰਤ ਨਹੀਂ ਜੀਵੀ ਉਹ ਕਾਹਦਾ ਜੀਵਿਆ? ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅੱਜ ਜੀਵਿਆ, ਅੱਜ ਮੈਂ ਨਵਾਂ ਜਨਮ ਪਾਇਆ ਹੈ, ਅੱਜ ਮੈਂ ਗੁਰੂ ਕੇ ਗ੍ਰਹਿ ਵਿੱਚ ਜਨਮਿਆ ਹਾਂ, ਗੁਰੂ ਕੀ ਗੋਦ ਵਿੱਚ ਜੰਮਿਆ ਹਾਂ। ਅੱਜ ਗੁਰਦੇਵ ਮਾਤਾ ਹੋ ਦਿਸੇ, ਗੁਰਦੇਵ ਪਿਤਾ ਹੋ ਦਿਸੇ। ਸਾਧ ਸੰਗਤ ਬੋਲੋ ਸ੍ਰੀ। ਝਟਕ ਤਾਂ ਦੁਆਂ ਦੀ ਸਮਾਧ ਲੱਗੀ ਰਹੀ ਕਿ ਸਾਹਿਬ ਨੇ ਫਿਰ ਇਸ਼ਾਰਾ ਕੀਤਾ, ਮੇਰੇ ਬੱਚਿਓ ਅੱਖਾਂ ਖੋਲੋ, ਘਰ ਡੋਲਾ ਲਈ ਉਡੀਕ ਰਹੇ ਹਨ। ਬੇਟੀ ਸਹੁਰੇ ਘਰ ਤੇਰੀ ਇੰਤਜ਼ਾਰ ਹੋ ਰਹੀ ਹੈ। ਉੱਠ ਭਾਈ, ਕੀ ਨਾਮ ਹੈ ਤੇਰਾ? ਜੀ ਮੇਰਾ ਨਾਮ ਸਾਧੂ ਹੈ। ਸਾਧੂ ਨਾਮ ਤਾਂ ਬੜਾ ਸੁੰਦਰ ਹੈ, ਸਾਧੂ ਨਾਮ ਹੈ ਤੇਰਾ। ਹਾਂ ਜੀ, ਪਰ ਅੱਜ ਸਾਧੂ ਬਣਿਆ, ਅੱਜ ਸਾਧੂ ਤੇਰੇ ਦੀਦਾਰ ਨੇ ਬਣਾਇਆ ਹੈ। ਪਾਤਸ਼ਾਹ ਕਾਹਦਾ ਸਾਧੂ ਜਿਹਨੂੰ ਤੇਰਾ ਦੀਦਾਰ ਨਾ ਹੋਇਆ? ਅੱਜ ਮਾਂ ਦਾ ਨਾਂ ਰੱਖਿਆ ਸੁਲੱਖਣਾ ਹੋਇਆ, ਅੱਜ ਸਾਧੂ ਨੇ ਤੇਰੇ ਚਰਨ ਪਰਸੇ ਹਨ। ਅੱਜ ਸਾਧੂ ਦੇ ਸਿਰ ਤੇ ਤੂੰ ਹੱਥ ਟਿਕਾਇਆ ਹੈ। ਗਰੀਬ ਨਵਾਜ, ਜੇ ਹੱਥ ਟਿਕਾਇਆ ਹੀ ਤਾਂ ਹੁਣ ਚੁੱਕੀ ਨਾ। ਪਰ ਪਾਤਸ਼ਾਹ, ਜਿਸ ਘਰ ਅਸੀਂ ਜਾ ਰਹੇ ਹਾਂ ਉਥੋਂ ਦਾ ਵਾਤਾਵਰਨ ਹੀ ਹੋਰ ਹੈ। ਹੁਣ ਤੋਂ ਪਹਿਲਾਂ ਤਾਂ ਮੈਂ ਵੀ ਉਹੀ ਕੁਝ ਸਾਂ ਜੀ, ਅਸੀਂ ਸਾਰੇ ਸਰਵਰੀਏ ਹਾਂ, ਸਰਵਰ ਦੀ ਕਬਰ ਨੂੰ ਪੂਜਣ ਵਾਲੇ, ਕਬਰ ਨੂੰ ਮੱਥਾ ਟੇਕਣ ਵਾਲੇ। ਪਰ ਅੱਜ ਪਤਾ ਲੱਗਿਆ ਭੂਲੀ ਮਾਲਨੀ ਹੈ ਇਹ, ਸਤਿਗੁਰ ਜਾਗਤਾ ਹੈ।
ਕਿ ਪਾਤਸ਼ਾਹ, ਹੁਣ ਨਾ ਮੈਂ ਕਬਰ ਨੂੰ ਮੱਥਾ ਟੇਕਾਂਗਾ, ਨਾ ਇਹ ਟੇਕੇਗੀ, ਪਰ ਘਰ ਨਰਕ ਬਣ ਜਾਏਗਾ। ਮਾਤਾ ਪਿਤਾ ਪਰਿਵਾਰ ਸਾਰੇ ਸਰਵਰੀਏ ਹਨ, ਜੇ ਉਹਨਾਂ ਦੀ ਨਾ ਮੰਨਾਂਗੇ ਤਾਂ ਫਿਰ ਘਰ ਵਿੱਚ ਕਲੇਸ਼ ਰਹੇਗਾ। ਪਾਤਸ਼ਾਹ, ਜਿੱਥੇ ਕਿਰਪਾ ਕੀਤੀ ਜੇ, ਜਿੱਥੇ ਮੇਰੇ ਤੇ ਤਰਸ ਕੀਤਾ ਜੇ, ਮੇਰੇ ਪਰਿਵਾਰ ਤੇ ਵੀ ਤਰਸ ਕਰੋ। ਆਖਿਆ ਘਰ ਜਾਓ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤੁਹਾਡੇ ਘਰ ਨੂੰ ਨਰਕ ਨਹੀਂ ਬਣਾਉਣਾ, ਸਵਰਗ ਬਣਾਏਗਾ। ਜਿੱਥੇ ਤੁਸੀਂ ਬਾਣੀ ਪੜ੍ਹੋਗੇ, ਨਾਮ ਜਪੋਗੇ, ਘਰ ਉਹੀ ਨਰਕ ਬਣਦੇ ਹਨ ਜਿੱਥੇ ਬਾਣੀ ਨਹੀਂ, ਜਿੱਥੇ ਨਾਮ ਨਹੀਂ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਤੁਹਾਡੀ ਕਾਇਆ ਪਲਟ ਹੋਈ, ਤੁਹਾਡਾ ਮਨ ਬਦਲਿਆ, ਗੁਰੂ ਦੇ ਚਰਨਾਂ ਦਾ ਪਿਆਰ ਤੁਹਾਡੇ ਹਿਰਦੇ ਵਿੱਚ ਵਸਿਆ। ਇਸ ਪਿਆਰ ਦਾ ਕੋਈ ਮੁਕਾਬਲਾ ਨਾ ਕਰ ਸਕੇਗਾ। ਜੋ ਕੋਈ ਤੁਹਾਨੂੰ ਦੇਖੇਗਾ ਝੁਕੇਗਾ। ਜੀ ਸਿਰਫ ਸਾਡਾ ਪਰਿਵਾਰ ਹੀ ਨਹੀਂ, ਸਾਰਾ ਪਿੰਡ ਸਰਵਰੀਆਂ ਦਾ ਹੈ। ਆਖਿਆ ਫੇਰ ਕੀ ਹੋਇਆ? ਤੁਹਾਡੇ ਘਰ ਇੱਕ ਸਿੱਖੀ ਦਾ ਬੂਟਾ ਲੱਗੇਗਾ, ਤੁਹਾਡੇ ਘਰ ਇੱਕ ਪੁੱਤਰ ਆਏਗਾ ਜੋ ਦਰਗਾਹ ਦਾ ਬਖਸ਼ਿਆ ਹੋਵੇਗਾ। ਉਸ ਦੀ ਸੰਗਤ ਨਾਲ, ਉਸ ਦੇ ਪਿਆਰ ਦੇ ਸਦਕੇ ਸਾਰਾ ਪਿੰਡ ਗੁਰੂ ਨਾਨਕ ਦਾ ਹੋਏਗਾ। ਹੁਣ ਤੁਸੀਂ ਜਾਓ, ਜਾਓ ਸੁਖ ਵਸੋ, ਇਹ ਪ੍ਰਸਾਦ ਬਾਣੀ ਦਾ ਨਾਲ ਲੈ ਜਾਓ। ਜਿਵੇਂ ਬਾਬਾ ਜੀ ਆਖਦੇ ਸਨ, ਬਈ ਗੁਰੂ ਕੀ ਦਰਗਾਹ ਵਿੱਚ ਆਏ ਹੋ ਤਾਂ ਦਰਗਾਹੀ ਪ੍ਰਸਾਦ ਲੈ ਜਾਓ। ਕੜਾਹ ਪ੍ਰਸਾਦ ਵੀ ਲਓ, ਉੱਤਮ ਹੈ। ਇਹ ਕਿਣਕਾ ਖਾਓ, ਪਤਾ ਨਹੀਂ ਕਿਸ ਵੇਲੇ ਕਿਸ ਕਿਣਕੇ ਨਾਲ ਕਿਸੇ ਦੀ ਕਾਇਆ ਪਲਟ ਜਾਏ। ਪਰ ਇਸ ਦਰਗਾਹ ਦਾ ਪ੍ਰਸਾਦ ਇੱਕ ਹੋਰ ਵੀ ਹੈ, ਅਨੋਖਾ ਹੈ, ਉਹ ਜ਼ਰੂਰ ਲੈ ਕੇ ਜਾਣਾ, ਉਹ ਨਾਲ ਨਿਭਣ ਵਾਲਾ ਹੈ। ਉਹ ਕਿਹੜਾ ਪ੍ਰਸਾਦ ਹੈ? ਉਹ ਹੈ ਨਾਮ ਦਾ, ਉਹ ਹੈ ਬਾਣੀ ਦਾ। ਜੇ ਬਾਣੀ ਸੁਣੀ ਜੇ ਪਿਆਰ ਨਾਲ, ਨਾਮ ਜਪਿਆ ਜੇ ਬਹਿ ਕੇ, ਤਾਂ ਸਾਧ ਸੰਗਤ ਇਹ ਪ੍ਰਸਾਦ ਹਮੇਸ਼ਾ ਵਾਸਤੇ ਪੱਲੇ ਬੰਨ੍ਹ ਲਓ। ਇਹ ਉਹ ਪਦਾਰਥ ਹੈ ਜਿਸ ਤੇ ਗੁਰੂ ਨਾਨਕ ਰੀਝਦਾ ਹੈ, ਜਿਸ ਦੇ ਪਾਸ ਹੋਵੇ ਉਸ ਤੇ ਗੁਰੂ ਕੀ ਮਿਹਰ ਹੁੰਦੀ ਹੈ। ਕੀਰਤਨ ਹੋ ਰਿਹਾ ਸੀ, ਤੁਕਾਂ ਹਿਰਦੇ ਤੇ ਵਸ ਗਈਆਂ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਆਖਿਆ ਇਹ ਸ਼ਬਦ ਚੇਤੇ ਕਰ ਲਓ, ਰੋਜ਼ ਗਾਵਿਆ ਕਰੋ। ਜਿੱਥੇ ਕੋਈ ਸ਼ਬਦ ਗਾਉਂਦਾ ਹੈ ਉੱਥੇ ਗੁਰੂ ਕੋਲ ਬਹਿ ਕੇ ਸੁਣਦਾ। ਪ੍ਰਤੀਤ ਵਾਲਿਆਂ ਨੂੰ ਤਾਂ ਦਿਸਦਾ ਵੀ ਹੈ।
ਜਿਵੇਂ ਜਿਵੇਂ ਪ੍ਰਤੀਤ ਕਰੋਗੇ ਗੁਰੂ ਨੇੜੇ ਹੋ ਦਿਸੇਗਾ। ਹੁਣ ਜਾਓ, ਤੁਹਾਡੀ ਉਡੀਕ ਹੋ ਰਹੀ ਹੈ, ਜੀ ਨਹੀਂ ਕਰਦਾ ਜਾਣ ਨੂੰ। ਇੰਜ ਮਨ ਆਖਦਾ ਵੀ ਬਾਕੀ ਦੀ ਉਮਰ ਸਾਰੀ ਇਹਨਾਂ ਚਰਨਾਂ ਵਿੱਚ ਹੀ ਬੀਤ ਜਾਏ, ਇੱਥੇ ਹੀ ਗੁਜ਼ਰ ਜਾਏ, ਪਰ ਹੁਕਮ ਹੈ। ਮੱਥਾ ਟੇਕਿਆ, ਹਜ਼ੂਰ ਨੇ ਨਜ਼ਰ ਸਵੱਲੀ ਨਾਲ ਤੱਕਿਆ, ਫਿਰ ਅੱਖਾਂ ਨਾਲ ਮਿਲਾਈਆਂ ਅੱਖਾਂ, ਬਖਸ਼ਿਆ ਉਹ ਪਦਾਰਥ ਜੋ ਨਹੀਂ ਮਿਲਦਾ ਜੋਗੀਆਂ ਨੂੰ, ਨਹੀਂ ਮਿਲਦਾ ਧਿਆਨੀਆਂ ਨੂੰ ਆਪਣੀ ਮਰਜ਼ੀ ਨਾਲ। ਇਹ ਉਦੋਂ ਮਿਲਦਾ ਜਦੋਂ ਮਾਲਕ ਦੀ ਆਪਣੀ ਮਰਜ਼ੀ ਹੋਵੇ ਦੇਣ ਤੇ। ਇਹ ਹਰ ਵੇਖਣ ਨੂੰ ਸਭ ਕੋਈ ਲੋਚੈ, ਪਰ ਸੋ ਵੇਖੈ ਜਿਸ ਆਪ ਵਿਖਾਲੇ। ਭਾਵੇਂ ਪਿਆ ਲੋਚੇ ਕੋਈ ਵੇਖਣਾ, ਉਸ ਵੇਲੇ ਕੋਈ ਵੇਖ ਸਕਦਾ ਹੈ ਜਿਸ ਵੇਲੇ ਵਿਖਾਣ ਵਾਲਾ ਆਪਣੇ ਆਪ ਨੂੰ ਆਪ ਵਿਖਾਲੇ। ਅੱਜ ਗੁਰੂ ਨੇ ਕਿਰਪਾ ਕੀਤੀ, ਇਹਨਾਂ ਦੀਆਂ ਅੱਖਾਂ ਖੋਲੀਆਂ, ਇਹਨਾਂ ਦੇ ਨੈਣਾਂ ਵਿੱਚ ਹੋ ਵਸਿਆ। ਦੋਵਾਂ ਨੇ ਨਮਸਕਾਰ ਕੀਤੀ, ਗੁਰੂ ਦੇ ਚਰਨ ਹਿਰਦੇ ਵਿੱਚ ਵਸਾਏ ਤੇ ਫਿਰ ਤੁਰੇ ਤਾਂ ਲੂੰ ਲੂੰ ਚੋਂ ਝਰਨਾਟ ਛਿੜ ਰਹੀ ਸੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਹਉ ਬਲਿਹਾਰੀ ਸਤਿਗੁਰ ਚਰਣਾ, ਜੀ ਹਉ ਬਲਿਹਾਰੀ ਸਤਿਗੁਰ ਚਰਣਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ।